ਨਰੇਗਾ ਦਾ ਕੰਮ ਕਿਉਂ ਬੰਦ ਕੀਤਾ ਜਾ ਰਿਹਾ ਹੈ? ਇਸ ਕਰਕੇ ਬੰਦ ਕੀਤਾ ਜਾ ਰਿਹਾ ਹੈ ਕਿ ਸਾਡੀ ਜੇਬ 'ਚ ਪੈਸਾ ਆਉਣਾ ਸ਼ੁਰੂ ਹੋ ਗਿਆ। ਆ ਸਾਡੀਆਂ ਮਾਵਾਂ ਭੈਣਾਂ ਨਰੇਗਾ ਤੋਂ ਪਹਿਲਾਂ ਜਿਹੜੀਆਂ ਧਨਾਢਾਂ ਦੇ ਹਜ਼ਾਰ ਰੁਪਏ ਦੇ ਵਿਆਜ 'ਚ ਮਤਰਾਲ ਸਿੱਟਦੀਆਂ ਸੀ, ਅੱਜ ਉਹ ਧਨਾਢਾਂ ਦੀ ਮਤਰਾਲ ਤੋਂ ਮੁਕਤੀ ਮਿਲੀ ਹੈ ਸਾਡੀਆਂ ਮਾਵਾਂ ਭੈਣਾਂ ਨੂੰ। ਉਹਨੂੰ ਦੁੱਖ ਹੈ ਵੀ ਸਾਡੇ ਗੋਹਾ ਕੂੜਾ ਨਹੀਂ ਸਿੱਟਣ ਆਉਂਦੀਆਂ ਇਹ। ਆ ਜਿਨ੍ਹਾਂ ਨੂੰ ਤੁਸੀਂ ਚਾਚੇ ਤਾਏ ਕਹਿੰਦੇ ਹੋ, ਪਿੰਡਾਂ ਦੇ ਵਿੱਚ ਘਰਾਂ ਘਰਾਂ ਦੇ ਵਿੱਚ ਆਇਆਂ ਨੂੰ ਦੁੱਧ 'ਚ ਪੱਤੀ ਪਾ ਕੇ ਦਿੰਦੇ ਹੋ, ਜਦੋਂ ਤੁਸੀਂ ਨਰੇਗਾ ਦੇ ਵਿੱਚ ਬੈਠ ਕੇ ਪਾਣੀ ਪੀਂਦੇ ਹੋ, ਚਾਹ ਪੀਂਦੇ ਹੋ, ਇਹ ਧਨਾਢਾਂ ਨੇ, ਅਕਾਲੀਆਂ ਕਾਂਗਰਸੀਆਂ ਨੇ ਤੁਹਾਡੀਆਂ ਵੀਡੀਓ ਬਣਾ ਕੇ ਤਹਾਂ ਭੇਜਤੀਆਂ ਵੀ ਇਹ ਤਾਂ ਕੰਮ ਹੀ ਨਹੀਂ ਕਰਦੇ, ਆ ਨਜ਼ਾਰੇ ਲੈਂਦੇ ਨੇ। ਉਹਨਾਂ ਦੀਆਂ ਜੇਬਾਂ 'ਚੋਂ ਪੈਸੇ ਨਹੀਂ ਲੈਂਦੇ ਆਪਾਂ, ਪਰ ਉਹਨਾਂ ਦੇ ਕਾਲਜੇ ਤੇ ਸੱਪ ਕਿਹੜਾ ਲੜਦਾ ਲੜਦਾ ਆ ਵੀ ਸਾਡੇ ਮਤਰਾਲ ਚੱਕਣੋਂ ਹਟ ਗਈਆਂ ਇਹ ਬੁੜੀਆਂ, ਹੁਣ ਸਾਡੇ ਗੋਹੇ ਕੂੜੇ ਨੂੰ ਨਹੀਂ ਆਉਂਦੀਆਂ। ਇਸ ਲਈ ਮਾਈਓ ਭੈਣੋ, ਇਹ ਸਾਨੂੰ ਗੁਲਾਮ ਬਣਾਉਣ ਦੀ ਨੀਤੀ ਹੈ, ਸਾਥੇ ਹੱਥ ਚੋਂ ਰੁਜ਼ਗਾਰ ਖੋਹਣਾ। ਅਸੀਂ ਛੁਡਾਇਆ ਮਾਨਸਾ ਜ਼ਿਲ੍ਹੇ ਚੋਂ, ਆਲੇ ਦੁਆਲੇ ਦੇ ਦਰਜਨਾਂ ਪਿੰਡਾਂ ਚੋਂ ਮੈਂ ਸੈਂਕੜੇ ਔਰਤਾਂ ਨੂੰ ਬਗਾਰ ਚੋਂ ਛੁਡਾਇਆ, ਜਿਹੜੀਆਂ ਹਜ਼ਾਰ ਹਜ਼ਾਰ ਰੁਪਏ ਦੇ ਵਿਆਜ ਦੇ ਵਿੱਚ ਗੋਹਾ ਕੂੜਾ ਸਿੱਟੀ ਜਾਂਦੀਆਂ ਸੀ ਸਾਲਾਂ ਬੱਧੀ। ਤਿੰਨ ਤਿੰਨ ਪੀੜ੍ਹੀਆਂ ਤੋਂ ਸੱਸ ਗੋਹਾ ਸਿੱਟਦੀ ਹੈ, ਨੂੰਹ ਆ ਗਈ, ਨੂੰਹ ਬੁੜ੍ਹੀ ਹੋ ਗਈ, ਉਹਦੀ ਗਾਹਾਂ ਨੂੰਹ ਆ ਗਈ ਤੀਜੀ ਜਗ੍ਹਾ। ਪਤਾ ਤਿੰਨਾਂ ਔਰਤਾਂ ਨੂੰ ਨਹੀਂ ਵੀ ਧਨਾਢਾਂ ਦਾ ਕਰਜ਼ਾ ਸਾਡੇ ਸਿਰ ਤੇ ਕਿੰਨਾ। ਇਸ ਕਿਸਮ ਦੇ ਕੇਸ ਸੈਂਕੜੇ ਨਹੀਂ, ਹਜ਼ਾਰਾਂ ਔਰਤਾਂ ਅਸੀਂ ਔਰਤਾਂ ਮੁਕਤ ਕਰਾਈਆਂ ਨੇ ਗੋਹੇ ਕੂੜੇ ਦੇ ਵਿਆਜ ਚੋਂ। ਪਰ ਹੁਣ ਇਹਨਾਂ ਨੂੰ ਧਨਾਢਾਂ ਨੂੰ ਰਾਸ ਨਹੀਂ ਆ ਰਿਹਾ। ਜਦੋਂ ਸਾਡੀਆਂ ਮਾਵਾਂ ਭੈਣਾਂ ਉੱਥੇ ਕੰਮ ਕਰਦੀਆਂ, ਹੱਸਦੀਆਂ ਖੇਡਦੀਆਂ ਨੇ, ਆਪਦੇ ਗੱਲਾਂ ਬਾਤਾਂ ਕਰਦੀਆਂ ਨੇ ਔਰ ਯੂਨੀਅਨ ਬਣਾਉਂਦੇ ਨੇ, ਆਪਦੇ ਦੁੱਖ ਸੁੱਖ ਦੀ ਗੱਲ ਕਰਦੇ ਨੇ। ਨਰੇਗਾ ਦਾ ਕੰਮ ਕਿਉਂ ਬੰਦ ਕੀਤਾ ਜਾ ਰਿਹਾ ਹੈ? ਇਸ ਕਰਕੇ ਬੰਦ ਕੀਤਾ ਜਾ ਰਿਹਾ ਹੈ ਕਿ ਸਾਡੀ ਜੇਬ 'ਚ ਪੈਸਾ ਆਉਣਾ ਸ਼ੁਰੂ ਹੋ ਗਿਆ। ਆ ਸਾਡੀਆਂ ਮਾਵਾਂ ਭੈਣਾਂ ਨਰੇਗਾ ਤੋਂ ਪਹਿਲਾਂ ਜਿਹੜੀਆਂ ਧਨਾਢਾਂ ਦੇ ਹਜ਼ਾਰ ਰੁਪਏ ਦੇ ਵਿਆਜ 'ਚ ਮਤਰਾਲ ਸਿੱਟਦੀਆਂ ਸੀ, ਅੱਜ ਉਹ ਧਨਾਢਾਂ ਦੀ ਮਤਰਾਲ ਤੋਂ ਮੁਕਤੀ ਮਿਲੀ ਹੈ ਸਾਡੀਆਂ ਮਾਵਾਂ ਭੈਣਾਂ ਨੂੰ। ਉਹਨੂੰ ਦੁੱਖ ਹੈ ਵੀ ਸਾਡੇ ਗੋਹਾ ਕੂੜਾ ਨਹੀਂ ਸਿੱਟਣ ਆਉਂਦੀਆਂ ਇਹ।
ਆ ਜਿਨ੍ਹਾਂ ਨੂੰ ਤੁਸੀਂ ਚਾਚੇ ਤਾਏ ਕਹਿੰਦੇ ਹੋ, ਪਿੰਡਾਂ ਦੇ ਵਿੱਚ ਘਰਾਂ ਘਰਾਂ ਦੇ ਵਿੱਚ ਆਇਆਂ ਨੂੰ ਦੁੱਧ 'ਚ ਪੱਤੀ ਪਾ ਕੇ ਦਿੰਦੇ ਹੋ, ਜਦੋਂ ਤੁਸੀਂ ਨਰੇਗਾ ਦੇ ਵਿੱਚ ਬੈਠ ਕੇ ਪਾਣੀ ਪੀਂਦੇ ਹੋ, ਚਾਹ ਪੀਂਦੇ ਹੋ, ਇਹ ਧਨਾਢਾਂ ਨੇ, ਅਕਾਲੀਆਂ ਕਾਂਗਰਸੀਆਂ ਨੇ ਤੁਹਾਡੀਆਂ ਵੀਡੀਓ ਬਣਾ ਕੇ ਤਹਾਂ ਭੇਜਤੀਆਂ ਵੀ ਇਹ ਤਾਂ ਕੰਮ ਹੀ ਨਹੀਂ ਕਰਦੇ, ਆ ਨਜ਼ਾਰੇ ਲੈਂਦੇ ਨੇ। ਉਹਨਾਂ ਦੀਆਂ ਜੇਬਾਂ 'ਚੋਂ ਪੈਸੇ ਨਹੀਂ ਲੈਂਦੇ ਆਪਾਂ, ਪਰ ਉਹਨਾਂ ਦੇ ਕਾਲਜੇ ਤੇ ਸੱਪ ਕਿਹੜਾ ਲੜਦਾ ਲੜਦਾ ਆ ਵੀ ਸਾਡੇ ਮਤਰਾਲ ਚੱਕਣੋਂ ਹਟ ਗਈਆਂ ਇਹ ਬੁੜੀਆਂ, ਹੁਣ ਸਾਡੇ ਗੋਹੇ ਕੂੜੇ ਨੂੰ ਨਹੀਂ ਆਉਂਦੀਆਂ। ਇਸ ਲਈ ਮਾਈਓ ਭੈਣੋ, ਇਹ ਸਾਨੂੰ ਗੁਲਾਮ ਬਣਾਉਣ ਦੀ ਨੀਤੀ ਹੈ, ਸਾਥੇ ਹੱਥ ਚੋਂ ਰੁਜ਼ਗਾਰ ਖੋਹਣਾ। ਅਸੀਂ ਛੁਡਾਇਆ ਮਾਨਸਾ ਜ਼ਿਲ੍ਹੇ ਚੋਂ, ਆਲੇ ਦੁਆਲੇ ਦੇ ਦਰਜਨਾਂ ਪਿੰਡਾਂ ਚੋਂ ਮੈਂ ਸੈਂਕੜੇ ਔਰਤਾਂ ਨੂੰ ਬਗਾਰ ਚੋਂ ਛੁਡਾਇਆ, ਜਿਹੜੀਆਂ ਹਜ਼ਾਰ ਹਜ਼ਾਰ ਰੁਪਏ ਦੇ ਵਿਆਜ ਦੇ ਵਿੱਚ ਗੋਹਾ ਕੂੜਾ ਸਿੱਟੀ ਜਾਂਦੀਆਂ ਸੀ ਸਾਲਾਂ ਬੱਧੀ, ਤਿੰਨ ਤਿੰਨ ਪੀੜ੍ਹੀਆਂ ਤੋਂ। ਸੱਸ ਗੋਹਾ ਸਿੱਟਦੀ ਹੈ, ਨੂੰਹ ਆ ਗਈ, ਨੂੰਹ ਬੁੜ੍ਹੀ ਹੋ ਗਈ, ਉਹਦੀ ਗਾਹਾਂ ਨੂੰਹ ਆ ਗਈ ਤੀਜੀ ਜਗ੍ਹਾ। ਪਤਾ ਤਿੰਨਾਂ ਔਰਤਾਂ ਨੂੰ ਨਹੀਂ ਵੀ ਧਨਾਢਾਂ ਦਾ ਕਰਜ਼ਾ ਸਾਡੇ ਸਿਰ ਤੇ ਕਿੰਨਾ। ਇਸ ਕਿਸਮ ਦੇ ਕੇਸ ਸੈਂਕੜੇ ਨਹੀਂ, ਹਜ਼ਾਰਾਂ ਔਰਤਾਂ ਅਸੀਂ ਔਰਤਾਂ ਮੁਕਤ ਕਰਾਈਆਂ ਨੇ ਗੋਹੇ ਕੂੜੇ ਦੇ ਵਿਆਜ ਚੋਂ। ਪਰ ਹੁਣ ਇਹਨਾਂ ਨੂੰ ਧਨਾਢਾਂ ਨੂੰ ਰਾਸ ਨਹੀਂ ਆ ਰਿਹਾ। ਜਦੋਂ ਸਾਡੀਆਂ ਮਾਵਾਂ ਭੈਣਾਂ ਉੱਥੇ ਕੰਮ ਕਰਦੀਆਂ, ਹੱਸਦੀਆਂ ਖੇਡਦੀਆਂ ਨੇ, ਆਪਦੇ ਗੱਲਾਂ ਬਾਤਾਂ ਕਰਦੀਆਂ ਨੇ ਔਰ ਯੂਨੀਅਨ ਬਣਾਉਂਦੇ ਨੇ, ਆਪਦੇ ਦੁੱਖ ਸੁੱਖ ਦੀ ਗੱਲ ਕਰਦੇ ਨੇ। ਨਰੇਗਾ ਦਾ ਕੰਮ ਕਿਉਂ ਬੰਦ ਕੀਤਾ ਜਾ ਰਿਹਾ ਹੈ? ਇਸ ਕਰਕੇ ਬੰਦ ਕੀਤਾ ਜਾ ਰਿਹਾ ਹੈ ਕਿ ਸਾਡੀ ਜੇਬ 'ਚ ਪੈਸਾ ਆਉਣਾ ਸ਼ੁਰੂ ਹੋ ਗਿਆ। ਆ ਸਾਡੀਆਂ ਮਾਵਾਂ ਭੈਣਾਂ ਨਰੇਗਾ ਤੋਂ ਪਹਿਲਾਂ ਜਿਹੜੀਆਂ ਧਨਾਢਾਂ ਦੇ ਹਜ਼ਾਰ ਰੁਪਏ ਦੇ ਵਿਆਜ 'ਚ ਮਤਰਾਲ ਸਿੱਟਦੀਆਂ ਸੀ, ਅੱਜ ਉਹ ਧਨਾਢਾਂ ਦੀ ਮਤਰਾਲ ਤੋਂ ਮੁਕਤੀ ਮਿਲੀ ਹੈ ਸਾਡੀਆਂ ਮਾਵਾਂ ਭੈਣਾਂ ਨੂੰ। ਉਹਨੂੰ ਦੁੱਖ ਹੈ ਵੀ ਸਾਡੇ ਗੋਹਾ ਕੂੜਾ ਨਹੀਂ ਸਿੱਟਣ ਆਉਂਦੀਆਂ ਇਹ। ਆ ਜਿਨ੍ਹਾਂ ਨੂੰ ਤੁਸੀਂ ਚਾਚੇ ਤਾਏ ਕਹਿੰਦੇ ਹੋ, ਪਿੰਡਾਂ ਦੇ ਵਿੱਚ ਘਰਾਂ ਘਰਾਂ ਦੇ ਵਿੱਚ ਆਇਆਂ ਨੂੰ ਦੁੱਧ 'ਚ ਪੱਤੀ ਪਾ ਕੇ ਦਿੰਦੇ ਹੋ, ਜਦੋਂ ਤੁਸੀਂ ਨਰੇਗਾ ਦੇ ਵਿੱਚ ਬੈਠ ਕੇ ਪਾਣੀ ਪੀਂਦੇ ਹੋ, ਚਾਹ ਪੀਂਦੇ ਹੋ, ਇਹ ਧਨਾਢਾਂ ਨੇ, ਅਕਾਲੀਆਂ ਕਾਂਗਰਸੀਆਂ ਨੇ ਤੁਹਾਡੀਆਂ ਵੀਡੀਓ ਬਣਾ ਕੇ ਤਹਾਂ ਭੇਜਤੀਆਂ ਵੀ ਇਹ ਤਾਂ ਕੰਮ ਹੀ ਨਹੀਂ ਕਰਦੇ, ਆ ਨਜ਼ਾਰੇ ਲੈਂਦੇ ਨੇ।
ਉਹਨਾਂ ਦੀਆਂ ਜੇਬਾਂ 'ਚੋਂ ਪੈਸੇ ਨਹੀਂ ਲੈਂਦੇ ਆਪਾਂ, ਪਰ ਉਹਨਾਂ ਦੇ ਕਾਲਜੇ ਤੇ ਸੱਪ ਕਿਹੜਾ ਲੜਦਾ ਲੜਦਾ ਆ ਵੀ ਸਾਡੇ ਮਤਰਾਲ ਚੱਕਣੋਂ ਹਟ ਗਈਆਂ ਇਹ ਬੁੜੀਆਂ, ਹੁਣ ਸਾਡੇ ਗੋਹੇ ਕੂੜੇ ਨੂੰ ਨਹੀਂ ਆਉਂਦੀਆਂ। ਇਸ ਲਈ ਮਾਈਓ ਭੈਣੋ, ਇਹ ਸਾਨੂੰ ਗੁਲਾਮ ਬਣਾਉਣ ਦੀ ਨੀਤੀ ਆ, ਸਾਥੇ ਹੱਥ ਚੋਂ ਰੁਜ਼ਗਾਰ ਖੋਹਣਾ। ਅਸੀਂ ਛੁਡਾਇਆ ਮਾਨਸਾ ਜ਼ਿਲ੍ਹੇ ਚੋਂ, ਆਲੇ ਦੁਆਲੇ ਦੇ ਦਰਜਨਾਂ ਪਿੰਡਾਂ ਚੋਂ ਮੈਂ ਸੈਂਕੜੇ ਔਰਤਾਂ ਨੂੰ ਬਗਾਰ ਚੋਂ ਛੁਡਾਇਆ, ਜਿਹੜੀਆਂ ਹਜ਼ਾਰ ਹਜ਼ਾਰ ਰੁਪਏ ਦੇ ਵਿਆਜ ਦੇ ਵਿੱਚ ਗੋਹਾ ਕੂੜਾ ਸਿੱਟੀ ਜਾਂਦੀਆਂ ਸੀ ਸਾਲਾਂ ਬੱਧੀ। ਤਿੰਨ ਤਿੰਨ ਪੀੜ੍ਹੀਆਂ ਤੋਂ ਸੱਸ ਗੋਹਾ ਸਿੱਟਦੀ ਹੈ, ਨੂੰਹ ਆ ਗਈ, ਨੂੰਹ ਬੁੜੀ ਹੋ ਗਈ, ਉਹਦੀ ਗਾਹਾਂ ਨੂੰਹ ਆ ਗਈ ਤੀਜੀ ਜਗ੍ਹਾ। ਪਤਾ ਤਿੰਨਾਂ ਔਰਤਾਂ ਨੂੰ ਨਹੀਂ ਵੀ ਧਨਾਢਾਂ ਦਾ ਕਰਜ਼ਾ ਸਾਡੇ ਸਿਰ ਤੇ ਕਿੰਨਾ। ਇਸ ਕਿਸਮ ਦੇ ਕੇਸ ਸੈਂਕੜੇ ਨਹੀਂ, ਹਜ਼ਾਰਾਂ ਔਰਤਾਂ ਅਸੀਂ ਔਰਤਾਂ ਮੁਕਤ ਕਰਾਈਆਂ ਨੇ ਗੋਹੇ ਕੂੜੇ ਦੇ ਵਿਆਜ ਚੋਂ। ਪਰ ਹੁਣ ਇਹਨਾਂ ਨੂੰ ਧਨਾਢਾਂ ਨੂੰ ਰਾਸ ਨਹੀਂ ਆ ਰਿਹਾ। ਜਦੋਂ ਸਾਡੀਆਂ ਮਾਵਾਂ ਭੈਣਾਂ ਉੱਥੇ ਕੰਮ ਕਰਦੀਆਂ, ਹੱਸਦੀਆਂ ਖੇਡਦੀਆਂ ਨੇ, ਆਪਦੇ ਗੱਲਾਂ ਬਾਤਾਂ ਕਰਦੀਆਂ ਨੇ ਔਰ ਯੂਨੀਅਨ ਬਣਾਉਂਦੇ ਨੇ, ਆਪਦੇ ਦੁੱਖ ਸੁੱਖ ਦੀ ਗੱਲ ਕਰਦੇ ਨੇ। ਨਰੇਗਾ ਦਾ ਕੰਮ ਕਿਉਂ ਬੰਦ ਕੀਤਾ ਜਾ ਰਿਹਾ ਹੈ? ਇਸ ਕਰਕੇ ਬੰਦ ਕੀਤਾ ਜਾ ਰਿਹਾ ਕਿ ਸਾਡੀ ਜੇਬ 'ਚ ਪੈਸਾ ਆਉਣਾ ਸ਼ੁਰੂ ਹੋ ਗਿਆ। ਆ ਸਾਡੀਆਂ ਮਾਵਾਂ ਭੈਣਾਂ ਨਰੇਗਾ ਤੋਂ ਪਹਿਲਾਂ ਜਿਹੜੀਆਂ ਧਨਾਢਾਂ ਦੇ ਹਜ਼ਾਰ ਰੁਪਏ ਦੇ ਵਿਆਜ 'ਚ ਮਤਰਾਲ ਸਿੱਟਦੀਆਂ ਸੀ, ਅੱਜ ਉਹ ਧਨਾਢਾਂ ਦੀ ਮਤਰਾਲ ਤੋਂ ਮੁਕਤੀ ਮਿਲੀ ਹੈ ਸਾਡੀਆਂ ਮਾਵਾਂ ਭੈਣਾਂ ਨੂੰ। ਉਹਨੂੰ ਦੁੱਖ ਹੈ ਵੀ ਸਾਡੇ ਗੋਹਾ ਕੂੜਾ ਨਹੀਂ ਸਿੱਟਣ ਆਉਂਦੀਆਂ ਇਹ। ਆ ਜਿਨ੍ਹਾਂ ਨੂੰ ਤੁਸੀਂ ਚਾਚੇ ਤਾਏ ਕਹਿੰਦੇ ਹੋ ਪਿੰਡਾਂ ਦੇ ਵਿੱਚ, ਘਰਾਂ ਘਰਾਂ ਦੇ ਵਿੱਚ ਆਇਆਂ ਨੂੰ ਦੁੱਧ 'ਚ ਪੱਤੀ ਪਾ ਕੇ ਦਿੰਦੇ ਹੋ, ਜਦੋਂ ਤੁਸੀਂ ਨਰੇਗਾ ਦੇ ਵਿੱਚ ਬੈਠ ਕੇ ਪਾਣੀ ਪੀਂਦੇ ਹੋ, ਚਾਹ ਪੀਂਦੇ ਹੋ, ਇਹ ਧਨਾਢਾਂ ਨੇ, ਅਕਾਲੀਆਂ ਕਾਂਗਰਸੀਆਂ ਨੇ ਤੁਹਾਡੀਆਂ ਵੀਡੀਓ ਬਣਾ ਕੇ ਤਹਾਂ ਭੇਜਤੀਆਂ ਵੀ ਇਹ ਤਾਂ ਕੰਮ ਹੀ ਨਹੀਂ ਕਰਦੇ, ਆ ਨਜ਼ਾਰੇ ਲੈਂਦੇ ਨੇ। ਉਹਨਾਂ ਦੀਆਂ ਜੇਬਾਂ 'ਚੋਂ ਪੈਸੇ ਨਹੀਂ ਲੈਂਦੇ ਆਪਾਂ, ਪਰ ਉਹਨਾਂ ਦੇ ਕਾਲਜੇ ਤੇ ਸੱਪ ਕਿਹੜਾ ਲੜਦਾ ਲੜਦਾ ਆ ਵੀ ਸਾਡੇ ਮਤਰਾਲ ਚੱਕਣੋਂ ਹਟ ਗਈਆਂ ਇਹ ਬੁੜੀਆਂ, ਹੁਣ ਸਾਡੇ ਗੋਹੇ ਕੂੜੇ ਨੂੰ ਨਹੀਂ ਆਉਂਦੀਆਂ। ਇਸ ਲਈ ਮਾਈਓ ਭੈਣੋ, ਇਹ ਸਾਨੂੰ ਗੁਲਾਮ ਬਣਾਉਣ ਦੀ ਨੀਤੀ ਆ, ਸਾਥੇ ਹੱਥ ਚੋਂ ਰੁਜ਼ਗਾਰ ਖੋਹਣਾ।
ਅਸੀਂ ਛੁਡਾਇਆ ਮਾਨਸਾ ਜ਼ਿਲ੍ਹੇ ਚੋਂ, ਆਲੇ ਦੁਆਲੇ ਦੇ ਦਰਜਨਾਂ ਪਿੰਡਾਂ ਚੋਂ ਮੈਂ ਸੈਂਕੜੇ ਔਰਤਾਂ ਨੂੰ ਬਗਾਰ ਚੋਂ ਛੁਡਾਇਆ, ਜਿਹੜੀਆਂ ਹਜ਼ਾਰ ਹਜ਼ਾਰ ਰੁਪਏ ਦੇ ਵਿਆਜ ਦੇ ਵਿੱਚ ਗੋਹਾ ਕੂੜਾ ਸਿੱਟੀ ਜਾਂਦੀਆਂ ਸੀ ਸਾਲਾਂ ਬੱਧੀ। ਤਿੰਨ ਤਿੰਨ ਪੀੜ੍ਹੀਆਂ ਤੋਂ ਸੱਸ ਗੋਹਾ ਸਿੱਟਦੀ ਹੈ, ਨੂੰਹ ਆ ਗਈ, ਨੂੰਹ ਬੁੜੀ ਹੋ ਗਈ, ਉਹਦੀ ਗਾਹਾਂ ਨੂੰਹ ਆ ਗਈ ਤੀਜੀ ਜਗ੍ਹਾ। ਪਤਾ ਤਿੰਨਾਂ ਔਰਤਾਂ ਨੂੰ ਨਹੀਂ ਵੀ ਧਨਾਢਾਂ ਦਾ ਕਰਜ਼ਾ ਸਾਡੇ ਸਿਰ ਤੇ ਕਿੰਨਾ। ਐਸ ਕਿਸਮ ਦੇ ਕੇਸ ਸੈਂਕੜੇ ਨਹੀਂ, ਹਜ਼ਾਰਾਂ ਔਰਤਾਂ ਅਸੀਂ ਔਰਤਾਂ ਮੁਕਤ ਕਰਾਈਆਂ ਨੇ ਗੋਹੇ ਕੂੜੇ ਦੇ ਵਿਆਜ ਚੋਂ। ਪਰ ਹੁਣ ਇਹਨਾਂ ਨੂੰ ਧਨਾਢਾਂ ਨੂੰ ਰਾਸ ਨਹੀਂ ਆ ਰਿਹਾ। ਜਦੋਂ ਸਾਡੀਆਂ ਮਾਵਾਂ ਭੈਣਾਂ ਉੱਥੇ ਕੰਮ ਕਰਦੀਆਂ, ਹੱਸਦੀਆਂ ਖੇਡਦੀਆਂ ਨੇ, ਆਪਦੇ ਗੱਲਾਂ ਬਾਤਾਂ ਕਰਦੀਆਂ ਨੇ ਔਰ ਯੂਨੀਅਨ ਬਣਾਉਂਦੇ ਨੇ, ਆਪਦੇ ਦੁੱਖ ਸੁੱਖ ਦੀ ਗੱਲ ਕਰਦੇ ਨੇ। ਨਰੇਗਾ ਦਾ ਕੰਮ ਕਿਉਂ ਬੰਦ ਕੀਤਾ ਜਾ ਰਿਹਾ ਹੈ? ਇਸ ਕਰਕੇ ਬੰਦ ਕੀਤਾ ਜਾ ਰਿਹਾ ਕਿ ਸਾਡੀ ਜੇਬ 'ਚ ਪੈਸਾ ਆਉਣਾ ਸ਼ੁਰੂ ਹੋ ਗਿਆ। ਆ ਸਾਡੀਆਂ ਮਾਵਾਂ ਭੈਣਾਂ ਨਰੇਗਾ ਤੋਂ ਪਹਿਲਾਂ ਜਿਹੜੀਆਂ ਧਨਾਢਾਂ ਦੇ ਹਜ਼ਾਰ ਰੁਪਏ ਦੇ ਵਿਆਜ 'ਚ ਮਤਰਾਲ ਸਿੱਟਦੀਆਂ ਸੀ, ਅੱਜ ਉਹ ਧਨਾਢਾਂ ਦੀ ਮਤਰਾਲ ਤੋਂ ਮੁਕਤੀ ਮਿਲੀ ਹੈ ਸਾਡੀਆਂ ਮਾਵਾਂ ਭੈਣਾਂ ਨੂੰ। ਉਹਨੂੰ ਦੁੱਖ ਹੈ ਵੀ ਸਾਡੇ ਗੋਹਾ ਕੂੜਾ ਨਹੀਂ ਸਿੱਟਣ ਆਉਂਦੀਆਂ ਇਹ। ਆ ਜਿਨ੍ਹਾਂ ਨੂੰ ਤੁਸੀਂ ਚਾਚੇ ਤਾਏ ਕਹਿੰਦੇ ਹੋ ਪਿੰਡਾਂ ਦੇ ਵਿੱਚ, ਘਰਾਂ ਘਰਾਂ ਦੇ ਵਿੱਚ ਆਇਆਂ ਨੂੰ ਦੁੱਧ 'ਚ ਪੱਤੀ ਪਾ ਕੇ ਦਿੰਦੇ ਹੋ, ਜਦੋਂ ਤੁਸੀਂ ਨਰੇਗਾ ਦੇ ਵਿੱਚ ਬੈਠ ਕੇ ਪਾਣੀ ਪੀਂਦੇ ਹੋ, ਚਾਹ ਪੀਂਦੇ ਹੋ, ਇਹ ਧਨਾਢਾਂ ਨੇ, ਅਕਾਲੀਆਂ ਕਾਂਗਰਸੀਆਂ ਨੇ ਤੁਹਾਡੀਆਂ ਵੀਡੀਓ ਬਣਾ ਕੇ ਤਹਾਂ ਭੇਜਤੀਆਂ ਵੀ ਇਹ ਤਾਂ ਕੰਮ ਹੀ ਨਹੀਂ ਕਰਦੇ, ਆ ਨਜ਼ਾਰੇ ਲੈਂਦੇ ਨੇ। ਉਹਨਾਂ ਦੀਆਂ ਜੇਬਾਂ 'ਚੋਂ ਪੈਸੇ ਨਹੀਂ ਲੈਂਦੇ ਆਪਾਂ, ਪਰ ਉਹਨਾਂ ਦੇ ਕਾਲਜੇ ਤੇ ਸੱਪ ਕਿਹੜਾ ਲੜਦਾ ਲੜਦਾ ਆ ਵੀ ਸਾਡੇ ਮਤਰਾਲ ਚੱਕਣੋਂ ਹਟ ਗਈਆਂ ਇਹ ਬੁੜੀਆਂ, ਹੁਣ ਸਾਡੇ ਗੋਹੇ ਕੂੜੇ ਨੂੰ ਨਹੀਂ ਆਉਂਦੀਆਂ। ਇਸ ਲਈ ਮਾਈਓ ਭੈਣੋ, ਇਹ ਸਾਨੂੰ ਗੁਲਾਮ ਬਣਾਉਣ ਦੀ ਨੀਤੀ ਹੈ, ਸਾਥੇ ਹੱਥ ਚੋਂ ਰੁਜ਼ਗਾਰ ਖੋਹਣਾ। ਅਸੀਂ ਛੁਡਾਇਆ ਮਾਨਸਾ ਜ਼ਿਲ੍ਹੇ ਚੋਂ, ਆਲੇ ਦੁਆਲੇ ਦੇ ਦਰਜਨਾਂ ਪਿੰਡਾਂ ਚੋਂ ਮੈਂ ਸੈਂਕੜੇ ਔਰਤਾਂ ਨੂੰ ਬਗਾਰ ਚੋਂ ਛੁਡਾਇਆ, ਜਿਹੜੀਆਂ ਹਜ਼ਾਰ ਹਜ਼ਾਰ ਰੁਪਏ ਦੇ ਵਿਆਜ ਦੇ ਵਿੱਚ ਗੋਹਾ ਕੂੜਾ ਸਿੱਟੀ ਜਾਂਦੀਆਂ ਸੀ ਸਾਲਾਂ ਬੱਧੀ। ਤਿੰਨ ਤਿੰਨ ਪੀੜ੍ਹੀਆਂ ਤੋਂ ਸੱਸ ਗੋਹਾ ਸਿੱਟਦੀ ਹੈ, ਨੂੰਹ ਆ ਗਈ, ਨੂੰਹ ਬੁੜੀ ਹੋ ਗਈ, ਉਹਦੀ ਗਾਹਾਂ ਨੂੰਹ ਆ ਗਈ ਤੀਜੀ ਜਗ੍ਹਾ। ਪਤਾ ਤਿੰਨਾਂ ਔਰਤਾਂ ਨੂੰ ਨਹੀਂ ਵੀ ਧਨਾਢਾਂ ਦਾ ਕਰਜ਼ਾ ਸਾਡੇ ਸਿਰ ਤੇ ਕਿੰਨਾ। ਐਸ ਕਿਸਮ ਦੇ ਕੇਸ ਸੈਂਕੜੇ ਨਹੀਂ, ਹਜ਼ਾਰਾਂ ਔਰਤਾਂ ਅਸੀਂ ਔਰਤਾਂ ਮੁਕਤ ਕਰਾਈਆਂ ਨੇ ਗੋਹੇ ਕੂੜੇ ਦੇ ਵਿਆਜ ਚੋਂ। ਪਰ ਹੁਣ ਇਹਨਾਂ ਨੂੰ ਧਨਾਢਾਂ ਨੂੰ ਰਾਸ ਨਹੀਂ ਆ ਰਿਹਾ। ਜਦੋਂ ਸਾਡੀਆਂ ਮਾਵਾਂ ਭੈਣਾਂ ਉੱਥੇ ਕੰਮ ਕਰਦੀਆਂ, ਹੱਸਦੀਆਂ ਖੇਡਦੀਆਂ ਨੇ, ਆਪਦੇ ਗੱਲਾਂ ਬਾਤਾਂ ਕਰਦੀਆਂ ਨੇ ਔਰ ਯੂਨੀਅਨ ਬਣਾਉਂਦੇ ਨੇ, ਆਪਦੇ ਦੁੱਖ ਸੁੱਖ ਦੀ ਗੱਲ ਕਰਦੇ ਨੇ। ਨਰੇਗਾ ਦਾ ਕੰਮ ਕਿਉਂ ਬੰਦ ਕੀਤਾ ਜਾ ਰਿਹਾ ਹੈ? ਇਸ ਕਰਕੇ ਬੰਦ ਕੀਤਾ ਜਾ ਰਿਹਾ ਕਿ ਸਾਡੀ ਜੇਬ 'ਚ ਪੈਸਾ ਆਉਣਾ ਸ਼ੁਰੂ ਹੋ ਗਿਆ। ਆ ਸਾਡੀਆਂ ਮਾਵਾਂ ਭੈਣਾਂ ਨਰੇਗਾ ਤੋਂ ਪਹਿਲਾਂ ਜਿਹੜੀਆਂ ਧਨਾਡਾਂ ਦੇ ਹਜ਼ਾਰ ਰੁਪਏ ਦੇ ਵਿਆਜ 'ਚ ਮਤਰਾਲ ਸਿੱਟਦੀਆਂ ਸੀ, ਅੱਜ ਉਹ ਧਨਾਡਾਂ ਦੀ ਮਤਰਾਲ ਤੋਂ ਮੁਕਤੀ ਮਿਲੀ ਹੈ ਸਾਡੀਆਂ ਮਾਵਾਂ ਭੈਣਾਂ ਨੂੰ। ਉਹਨੂੰ ਦੁੱਖ ਹੈ ਵੀ ਸਾਡੇ ਗੋਹਾ ਕੂੜਾ ਨਹੀਂ ਸਿੱਟਣ ਆਉਂਦੀਆਂ ਇਹ। ਆ ਜਿਨ੍ਹਾਂ ਨੂੰ ਤੁਸੀਂ ਚਾਚੇ ਤਾਏ ਕਹਿੰਦੇ ਹੋ, ਪਿੰਡਾਂ ਦੇ ਵਿੱਚ ਘਰਾਂ ਘਰਾਂ ਦੇ ਵਿੱਚ ਆਇਆਂ ਨੂੰ ਦੁੱਧ 'ਚ ਪੱਤੀ ਪਾ ਕੇ ਦਿੰਦੇ ਹੋ, ਜਦੋਂ ਤੁਸੀਂ ਨਰੇਗਾ ਦੇ ਵਿੱਚ ਬੈਠ ਕੇ ਪਾਣੀ ਪੀਂਦੇ ਹੋ, ਚਾਹ ਪੀਂਦੇ ਹੋ, ਇਹ ਧਨਾਡਾਂ ਨੇ, ਅਕਾਲੀਆਂ ਕਾਂਗਰਸੀਆਂ ਨੇ ਤੁਹਾਡੀਆਂ ਵੀਡੀਓ ਬਣਾ ਕੇ ਤਹਾਂ ਭੇਜਤੀਆਂ ਵੀ ਇਹ ਤਾਂ ਕੰਮ ਹੀ ਨਹੀਂ ਕਰਦੇ, ਆ ਨਜ਼ਾਰੇ ਲੈਂਦੇ ਨੇ। ਉਹਨਾਂ ਦੀਆਂ ਜੇਬਾਂ 'ਚ ਪੈਸੇ ਨਹੀਂ ਲੈਂਦੇ ਆਪਾਂ, ਪਰ ਉਹਨਾਂ ਦੇ ਕਾਲਜੇ ਤੇ ਸੱਪ ਕਿਹੜਾ ਲੜਦਾ ਲੜਦਾ ਆ ਵੀ ਸਾਡੇ ਮਤਰਾਲ ਚੱਕਣੋਂ ਹਟ ਗਈਆਂ ਇਹ ਬੁੜੀਆਂ, ਹੁਣ ਸਾਡੇ ਗੋਹੇ ਕੂੜੇ ਨੂੰ ਨਹੀਂ ਆਉਂਦੀਆਂ। ਇਸ ਲਈ ਮਾਈਓ ਭੈਣੋ, ਇਹ ਸਾਨੂੰ ਗੁਲਾਮ ਬਣਾਉਣ ਦੀ ਨੀਤੀ ਹੈ, ਸਾਥੇ ਹੱਥ ਚੋਂ ਰੁਜ਼ਗਾਰ ਖੋਹਣਾ। ਅਸੀਂ ਛੁਡਾਇਆ ਮਾਨਸਾ ਜ਼ਿਲ੍ਹੇ ਚੋਂ, ਆਲੇ ਦੁਆਲੇ ਦੇ ਦਰਜਨਾਂ ਪਿੰਡਾਂ ਚੋਂ ਮੈਂ ਸੈਂਕੜੇ ਔਰਤਾਂ ਨੂੰ ਬਗਾਰ ਚੋਂ ਛੁਡਾਇਆ, ਜਿਹੜੀਆਂ ਹਜ਼ਾਰ ਹਜ਼ਾਰ ਰੁਪਏ ਦੇ ਵਿਆਜ ਦੇ ਵਿੱਚ ਗੋਹਾ ਕੂੜਾ ਸਿੱਟੀ ਜਾਂਦੀਆਂ ਸੀ ਸਾਲਾਂ ਬੱਧੀ, ਤਿੰਨ ਤਿੰਨ ਪੀੜ੍ਹੀਆਂ ਤੋਂ। ਸੱਸ ਗੋਹਾ ਸਿੱਟਦੀ ਹੈ, ਨੂੰਹ ਆ ਗਈ, ਨੂੰਹ ਬੁੜੀ ਹੋ ਗਈ, ਉਹਦੀ ਗਾਹਾਂ ਨੂੰਹ ਆ ਗਈ ਤੀਜੀ ਜਗ੍ਹਾ। ਪਤਾ ਤਿੰਨਾਂ ਔਰਤਾਂ ਨੂੰ ਨਹੀਂ ਵੀ ਧਨਾਡਾਂ ਦਾ ਕਰਜ਼ਾ ਸਾਡੇ ਸਿਰ ਤੇ ਕਿੰਨਾ। ਇਸ ਕਿਸਮ ਦੇ ਕੇਸ ਸੈਂਕੜੇ ਨਹੀਂ, ਹਜ਼ਾਰਾਂ ਔਰਤਾਂ ਅਸੀਂ ਔਰਤਾਂ ਮੁਕਤ ਕਰਾਈਆਂ ਨੇ ਗੋਹੇ ਕੂੜੇ ਦੇ ਵਿਆਜ ਚੋਂ। ਪਰ ਹੁਣ ਇਹਨਾਂ ਨੂੰ ਧਨਾਡਾਂ ਨੂੰ ਰਾਸ ਨਹੀਂ ਆ ਰਿਹਾ। ਜਦੋਂ ਸਾਡੀਆਂ ਮਾਵਾਂ ਭੈਣਾਂ ਉੱਥੇ ਕੰਮ ਕਰਦੀਆਂ, ਹੱਸਦੀਆਂ ਖੇਡਦੀਆਂ ਨੇ, ਆਪਦੇ ਗੱਲਾਂ ਬਾਤਾਂ ਕਰਦੀਆਂ ਨੇ ਔਰ ਯੂਨੀਅਨ ਬਣਾਉਂਦੇ ਨੇ, ਆਪਦੇ ਦੁੱਖ ਸੁੱਖ ਦੀ ਗੱਲ ਕਰਦੇ ਨੇ। ਨਰੇਗਾ ਦਾ ਕੰਮ ਕਿਉਂ ਬੰਦ ਕੀਤਾ ਜਾ ਰਿਹਾ ਹੈ? ਇਸ ਕਰਕੇ ਬੰਦ ਕੀਤਾ ਜਾ ਰਿਹਾ ਕਿ ਸਾਡੀ ਜੇਬ 'ਚ ਪੈਸਾ ਆਉਣਾ ਸ਼ੁਰੂ ਹੋ ਗਿਆ। ਆ ਸਾਡੀਆਂ ਮਾਵਾਂ ਭੈਣਾਂ ਨਰੇਗਾ ਤੋਂ ਪਹਿਲਾਂ ਜਿਹੜੀਆਂ ਧਨਾਡਾਂ ਦੇ ਹਜ਼ਾਰ ਰੁਪਏ ਦੇ ਵਿਆਜ 'ਚ ਮਤਰਾਲ ਸਿੱਟਦੀਆਂ ਸੀ, ਅੱਜ ਉਹ ਧਨਾਡਾਂ ਦੀ ਮਤਰਾਲ ਤੋਂ ਮੁਕਤੀ ਮਿਲੀ ਹੈ ਸਾਡੀਆਂ ਮਾਵਾਂ ਭੈਣਾਂ ਨੂੰ, ਉਹਨੂੰ ਦੁੱਖ ਹੈ ਵੇ ਸਾਡੇ ਗੋਹਾ ਕੂੜਾ ਨਹੀਂ ਸਿੱਟਣ ਆਉਂਦੀਆਂ ਇਹ। ਆ ਜਿਨ੍ਹਾਂ ਨੂੰ ਤੁਸੀਂ ਚਾਚੇ ਤਾਏ ਕਹਿੰਦੇ ਹੋ, ਪਿੰਡਾਂ ਦੇ ਵਿੱਚ ਘਰਾਂ ਘਰਾਂ ਦੇ ਵਿੱਚ ਆਇਆਂ ਨੂੰ ਦੁੱਧ 'ਚ ਪੱਤੀ ਪਾ ਕੇ ਦਿੰਦੇ ਹੋ, ਜਦੋਂ ਤੁਸੀਂ ਨਰੇਗਾ ਦੇ ਵਿੱਚ ਬੈਠ ਕੇ ਪਾਣੀ ਪੀਂਦੇ ਹੋ, ਚਾਹ ਪੀਂਦੇ ਹੋ, ਇਹ ਧਨਾਡਾਂ ਨੇ, ਅਕਾਲੀਆਂ ਕਾਂਗਰਸੀਆਂ ਨੇ ਤੁਹਾਡੀਆਂ ਵੀਡੀਓ ਬਣਾ ਕੇ ਤਹਾਂ ਭੇਜਤੀਆਂ ਵੀ ਇਹ ਤਾਂ ਕੰਮ ਹੀ ਨਹੀਂ ਕਰਦੇ, ਆ ਨਜ਼ਾਰੇ ਲੈਂਦੇ ਨੇ। ਉਹਨਾਂ ਦੀਆਂ ਜੇਬਾਂ 'ਚ ਪੈਸੇ ਨਹੀਂ ਲੈਂਦੇ ਆਪਾਂ, ਪਰ ਉਹਨਾਂ ਦੇ ਕਾਲਜੇ ਤੇ ਸੱਪ ਕਿਹੜਾ ਲੜਦਾ ਲੜਦਾ ਆ ਵੀ ਸਾਡੇ ਮਤਰਾਲ ਚੱਕਣੋਂ ਹਟ ਗਈਆਂ ਇਹ ਬੁੜੀਆਂ, ਹੁਣ ਸਾਡੇ ਗੋਹੇ ਕੂੜੇ ਨੂੰ ਨਹੀਂ ਆਉਂਦੀਆਂ। ਇਸ ਲਈ ਮਾਈਓ ਭੈਣੋ, ਇਹ ਸਾਨੂੰ ਗੁਲਾਮ ਬਣਾਉਣ ਦੀ ਨੀਤੀ ਹੈ, ਸਾਥੇ ਹੱਥ ਚੋਂ ਰੁਜ਼ਗਾਰ ਖੋਹਣਾ। ਅਸੀਂ ਛੁਡਾਇਆ ਮਾਨਸਾ ਜ਼ਿਲ੍ਹੇ ਚੋਂ, ਆਲੇ ਦੁਆਲੇ ਦੇ ਦਰਜਨਾਂ ਪਿੰਡਾਂ ਚੋਂ ਮੈਂ ਸੈਂਕੜੇ ਔਰਤਾਂ ਨੂੰ ਬਗਾਰ ਚੋਂ ਛੁਡਾਇਆ, ਜਿਹੜੀਆਂ ਹਜ਼ਾਰ ਹਜ਼ਾਰ ਰੁਪਏ ਦੇ ਵਿਆਜ ਦੇ ਵਿੱਚ ਗੋਹਾ ਕੂੜਾ ਸਿੱਟੀ ਜਾਂਦੀਆਂ ਸੀ ਸਾਲਾਂ ਬੱਧੀ। ਤਿੰਨ ਤਿੰਨ ਪੀੜ੍ਹੀਆਂ ਤੋਂ ਸੱਸ ਗੋਹਾ ਸਿੱਟਦੀ ਹੈ, ਨੂੰਹ ਆ ਗਈ, ਨੂੰਹ ਬੁੜੀ ਹੋ ਗਈ, ਉਹਦੀ ਗਾਹਾਂ ਨੂੰਹ ਆ ਗਈ ਤੀਜੀ ਜਗ੍ਹਾ। ਪਤਾ ਤਿੰਨਾਂ ਔਰਤਾਂ ਨੂੰ ਨਹੀਂ ਵੀ ਧਨਾਡਾਂ ਦਾ ਕਰਜ਼ਾ ਸਾਡੇ ਸਿਰ ਤੇ ਕਿੰਨਾ। ਇਸ ਕਿਸਮ ਦੇ ਕੇਸ ਸੈਂਕੜੇ ਨਹੀਂ, ਹਜ਼ਾਰਾਂ ਔਰਤਾਂ ਅਸੀਂ ਔਰਤਾਂ ਮੁਕਤ ਕਰਾਈਆਂ ਨੇ ਗੋਹੇ ਕੂੜੇ ਦੇ ਵਿਆਜ ਚੋਂ। ਪਰ ਹੁਣ ਇਹਨਾਂ ਨੂੰ ਧਨਾਡਾਂ ਨੂੰ ਰਾਸ ਨਹੀਂ ਆ ਰਿਹਾ। ਜਦੋਂ ਸਾਡੀਆਂ ਮਾਵਾਂ ਭੈਣਾਂ ਉੱਥੇ ਕੰਮ ਕਰਦੀਆਂ, ਹੱਸਦੀਆਂ ਖੇਡਦੀਆਂ ਨੇ, ਆਪਦੇ ਗੱਲਾਂ ਬਾਤਾਂ ਕਰਦੀਆਂ ਨੇ ਔਰ ਯੂਨੀਅਨ ਬਣਾਉਂਦੇ ਨੇ, ਆਪਦੇ ਦੁੱਖ ਸੁੱਖ ਦੀ ਗੱਲ ਕਰਦੇ ਨੇ। ਨਰੇਗਾ ਦਾ ਕੰਮ ਕਿਉਂ ਬੰਦ ਕੀਤਾ ਜਾ ਰਿਹਾ ਹੈ? ਇਸ ਕਰਕੇ ਬੰਦ ਕੀਤਾ ਜਾ ਰਿਹਾ ਕਿ ਸਾਡੀ ਜੇਬ 'ਚ ਪੈਸਾ ਆਉਣਾ ਸ਼ੁਰੂ ਹੋ ਗਿਆ। ਆ ਸਾਡੀਆਂ ਮਾਵਾਂ ਭੈਣਾਂ ਨਰੇਗਾ ਤੋਂ ਪਹਿਲਾਂ ਜਿਹੜੀਆਂ ਧਨਾਡਾਂ ਦੇ ਹਜ਼ਾਰ ਰੁਪਏ ਦੇ ਵਿਆਜ 'ਚ ਮਤਰਾਲ ਸਿੱਟਦੀਆਂ ਸੀ, ਅੱਜ ਉਹ ਧਨਾਡਾਂ ਦੀ ਮਤਰਾਲ ਤੋਂ ਮੁਕਤੀ ਮਿਲੀ ਹੈ ਸਾਡੀਆਂ ਮਾਵਾਂ ਭੈਣਾਂ ਨੂੰ, ਉਹਨੂੰ ਦੁੱਖ ਹੈ ਵੇ ਸਾਡੇ ਗੋਹਾ ਕੂੜਾ ਨਹੀਂ ਸਿੱਟਣ ਆਉਂਦੀਆਂ ਇਹ। ਆ ਜਿਨ੍ਹਾਂ ਨੂੰ ਤੁਸੀਂ ਚਾਚੇ ਤਾਏ ਕਹਿੰਦੇ ਹੋ, ਪਿੰਡਾਂ ਦੇ ਵਿੱਚ ਘਰਾਂ ਘਰਾਂ ਦੇ ਵਿੱਚ ਆਇਆਂ ਨੂੰ ਦੁੱਧ 'ਚ ਪੱਤੀ ਪਾ ਕੇ ਦਿੰਦੇ ਹੋ, ਜਦੋਂ ਤੁਸੀਂ ਨਰੇਗਾ ਦੇ ਵਿੱਚ ਬੈਠ ਕੇ ਪਾਣੀ ਪੀਂਦੇ ਹੋ, ਚਾਹ ਪੀਂਦੇ ਹੋ, ਇਹ ਧਨਾਡਾਂ ਨੇ, ਅਕਾਲੀਆਂ ਕਾਂਗਰਸੀਆਂ ਨੇ ਤੁਹਾਡੀਆਂ ਵੀਡੀਓ ਬਣਾ ਕੇ ਤਹਾਂ ਭੇਜਤੀਆਂ ਵੀ ਇਹ ਤਾਂ ਕੰਮ ਹੀ ਨਹੀਂ ਕਰਦੇ, ਆ ਨਜ਼ਾਰੇ ਲੈਂਦੇ ਨੇ।
ਉਹਨਾਂ ਦੀਆਂ ਜੇਬਾਂ 'ਚ ਪੈਸੇ ਨਹੀਂ ਲੈਂਦੇ ਆਪਾਂ, ਪਰ ਉਹਨਾਂ ਦੇ ਕਾਲਜੇ ਤੇ ਸੱਪ ਕਿਹੜਾ ਲੜਦਾ ਲੜਦਾ ਆ ਵੀ ਸਾਡੇ ਮਤਰਾਲ ਚੱਕਣੋਂ ਹਟ ਗਈਆਂ ਇਹ ਬੁੜੀਆਂ, ਹੁਣ ਸਾਡੇ ਗੋਹੇ ਕੂੜੇ ਨੂੰ ਨਹੀਂ ਆਉਂਦੀਆਂ। ਇਸ ਲਈ ਮਾਈਓ ਭੈਣੋ, ਇਹ ਸਾਨੂੰ ਗੁਲਾਮ ਬਣਾਉਣ ਦੀ ਨੀਤੀ ਆ, ਸਾਥੇ ਹੱਥ ਚੋਂ ਰੁਜ਼ਗਾਰ ਖੋਣਾ। ਅਸੀਂ ਛੜਾਇਆ ਮਾਨਸਾ ਜ਼ਿਲ੍ਹੇ ਚੋਂ, ਆਲੇ ਦੁਆਲੇ ਦੇ ਦਰਜਨਾਂ ਪਿੰਡਾਂ ਚੋਂ ਮੈਂ ਸੈਂਕੜੇ ਔਰਤਾਂ ਨੂੰ ਬਗਾਰ ਚੋਂ ਛੜਾਇਆ, ਜਿਹੜੀਆਂ ਹਜ਼ਾਰ ਹਜ਼ਾਰ ਰੁਪਏ ਦੇ ਵਿਆਜ ਦੇ ਵਿੱਚ ਗੋਹਾ ਕੂੜਾ ਸਿੱਟੀ ਜਾਂਦੀਆਂ ਸੀ ਸਾਲਾਂ ਬੱਧੀ। ਤਿੰਨ ਤਿੰਨ ਪੀੜ੍ਹੀਆਂ ਤੋਂ ਸੱਸ ਗੋਹਾ ਸਿੱਟਦੀ ਹੈ, ਨੂੰਹ ਆ ਗਈ, ਨੂੰਹ ਬੁੜੀ ਹੋ ਗਈ, ਉਹਦੀ ਗਾਹਾਂ ਨੂੰਹ ਆ ਗਈ ਤੀਜੀ ਜਗ੍ਹਾ। ਪਤਾ ਤਿੰਨਾਂ ਔਰਤਾਂ ਨੂੰ ਨਹੀਂ ਵੀ ਧਨਾਡਾਂ ਦਾ ਕਰਜ਼ਾ ਸਾਡੇ ਸਿਰ ਤੇ ਕਿੰਨਾ। ਐਸ ਕਿਸਮ ਦੇ ਕੇਸ ਸੈਂਕੜੇ ਨਹੀਂ, ਹਜ਼ਾਰਾਂ ਔਰਤਾਂ ਅਸੀਂ ਔਰਤਾਂ ਮੁਕਤ ਕਰਾਈਆਂ ਨੇ ਗੋਹੇ ਕੂੜੇ ਦੇ ਵਿਆਜ ਚੋਂ। ਪਰ ਹੁਣ ਇਹਨਾਂ ਨੂੰ ਧਨਾਡਾਂ ਨੂੰ ਰਾਸ ਨਹੀਂ ਆ ਰਿਹਾ। ਜਦੋਂ ਸਾਡੀਆਂ ਮਾਵਾਂ ਭੈਣਾਂ ਉੱਥੇ ਕੰਮ ਕਰਦੀਆਂ, ਹੱਸਦੀਆਂ ਖੇਡਦੀਆਂ ਨੇ, ਆਪਦੇ ਗੱਲਾਂ ਬਾਤਾਂ ਕਰਦੀਆਂ ਨੇ ਔਰ ਯੂਨੀਅਨ ਬਣਾਉਂਦੇ ਨੇ, ਆਪਦੇ ਦੁੱਖ ਸੁੱਖ ਦੀ ਗੱਲ ਕਰਦੇ ਨੇ। ਨਰੇਗਾ ਦਾ ਕੰਮ ਕਿਉਂ ਬੰਦ ਕੀਤਾ ਜਾ ਰਿਹਾ ਹੈ? ਇਸ ਕਰਕੇ ਬੰਦ ਕੀਤਾ ਜਾ ਰਿਹਾ ਕਿ ਸਾਡੀ ਜੇਬ 'ਚ ਪੈਸਾ ਆਉਣਾ ਸ਼ੁਰੂ ਹੋ ਗਿਆ। ਆ ਸਾਡੀਆਂ ਮਾਵਾਂ ਭੈਣਾਂ ਨਰੇਗਾ ਤੋਂ ਪਹਿਲਾਂ ਜਿਹੜੀਆਂ ਧਨਾਡਾਂ ਦੇ ਹਜ਼ਾਰ ਰੁਪਏ ਦੇ ਵਿਆਜ 'ਚ ਮਤਰਾਲ ਸਿੱਟਦੀਆਂ ਸੀ, ਅੱਜ ਉਹ ਧਨਾਡਾਂ ਦੀ ਮਤਰਾਲ ਤੋਂ ਮੁਕਤੀ ਮਿਲੀ ਹੈ ਸਾਡੀਆਂ ਮਾਵਾਂ ਭੈਣਾਂ ਨੂੰ। ਉਹਨੂੰ ਦੁੱਖ ਹੈ ਵੀ ਸਾਡੇ ਗੋਹਾ ਕੂੜਾ ਨਹੀਂ ਸਿੱਟਣ ਆਉਂਦੀਆਂ ਇਹ। ਆ ਜਿਨ੍ਹਾਂ ਨੂੰ ਤੁਸੀਂ ਚਾਚੇ ਤਾਏ ਕਹਿੰਦੇ ਹੋ ਪਿੰਡਾਂ ਦੇ ਵਿੱਚ, ਘਰਾਂ ਘਰਾਂ ਦੇ ਵਿੱਚ ਆਇਆਂ ਨੂੰ ਦੁੱਧ 'ਚ ਪੱਤੀ ਪਾ ਕੇ ਦਿੰਦੇ ਹੋ, ਜਦੋਂ ਤੁਸੀਂ ਨਰੇਗਾ ਦੇ ਵਿੱਚ ਬੈਠ ਕੇ ਪਾਣੀ ਪੀਂਦੇ ਹੋ, ਚਾਹ ਪੀਂਦੇ ਹੋ, ਇਹ ਧਨਾਡਾਂ ਨੇ, ਅਕਾਲੀਆਂ ਕਾਂਗਰਸੀਆਂ ਨੇ ਤੁਹਾਡੀਆਂ ਵੀਡੀਓ ਬਣਾ ਕੇ ਤਹਾਂ ਭੇਜਤੀਆਂ ਵੀ ਇਹ ਤਾਂ ਕੰਮ ਹੀ ਨਹੀਂ ਕਰਦੇ, ਆ ਨਜ਼ਾਰੇ ਲੈਂਦੇ ਨੇ। ਉਹਨਾਂ ਦੀਆਂ ਜੇਬਾਂ 'ਚ ਪੈਸੇ ਨਹੀਂ ਲੈਂਦੇ ਆਪਾਂ, ਪਰ ਉਹਨਾਂ ਦੇ ਕਾਲਜੇ ਤੇ ਸੱਪ ਕਿਹੜਾ ਲੜਦਾ ਲੜਦਾ ਆ ਵੀ ਸਾਡੇ ਮਤਰਾਲ ਚੱਕਣੋਂ ਹਟ ਗਈਆਂ ਇਹ ਬੁੜੀਆਂ, ਹੁਣ ਸਾਡੇ ਗੋਹੇ ਕੂੜੇ ਨੂੰ ਨਹੀਂ ਆਉਂਦੀਆਂ। ਇਸ ਲਈ ਮਾਈਓ ਭੈਣੋ, ਇਹ ਸਾਨੂੰ ਗੁਲਾਮ ਬਣਾਉਣ ਦੀ ਨੀਤੀ ਆ, ਸਾਥੇ ਹੱਥ ਚੋਂ ਰੁਜ਼ਗਾਰ ਖੋਣਾ।
ਅਸੀਂ ਛੁਡਾਇਆ ਮਾਨਸਾ ਜ਼ਿਲ੍ਹੇ ਚੋਂ, ਆਲੇ ਦੁਆਲੇ ਦੇ ਦਰਜਨਾਂ ਪਿੰਡਾਂ ਚੋਂ ਮੈਂ ਸੈਂਕੜੇ ਔਰਤਾਂ ਨੂੰ ਬਗਾਰ ਚੋਂ ਛੁਡਾਇਆ, ਜਿਹੜੀਆਂ ਹਜ਼ਾਰ ਹਜ਼ਾਰ ਰੁਪਏ ਦੇ ਵਿਆਜ ਦੇ ਵਿੱਚ ਗੋਹਾ ਕੂੜਾ ਸਿੱਟੀ ਜਾਂਦੀਆਂ ਸੀ ਸਾਲਾਂ ਬੱਧੀ। ਤਿੰਨ ਤਿੰਨ ਪੀੜ੍ਹੀਆਂ ਤੋਂ ਸੱਸ ਗੋਹਾ ਸਿੱਟਦੀ ਹੈ, ਨੂੰਹ ਆ ਗਈ, ਨੂੰਹ ਬੁੜੀ ਹੋ ਗਈ, ਉਹਦੀ ਗਾਹਾਂ ਨੂੰਹ ਆ ਗਈ ਤੀਜੀ ਜਗ੍ਹਾ। ਪਤਾ ਤਿੰਨਾਂ ਔਰਤਾਂ ਨੂੰ ਨਹੀਂ ਵੀ ਧਨਾਢਾਂ ਦਾ ਕਰਜ਼ਾ ਸਾਡੇ ਸਿਰ ਤੇ ਕਿੰਨਾ। ਇਸ ਕਿਸਮ ਦੇ ਕੇਸ ਸੈਂਕੜੇ ਨਹੀਂ, ਹਜ਼ਾਰਾਂ ਔਰਤਾਂ ਅਸੀਂ ਔਰਤਾਂ ਮੁਕਤ ਕਰਾਈਆਂ ਨੇ ਗੋਹੇ ਕੂੜੇ ਦੇ ਵਿਆਜ ਚੋਂ। ਪਰ ਹੁਣ ਇਹਨਾਂ ਨੂੰ ਧਨਾਢਾਂ ਨੂੰ ਰਾਸ ਨਹੀਂ ਆ ਰਿਹਾ। ਜਦੋਂ ਸਾਡੀਆਂ ਮਾਵਾਂ ਭੈਣਾਂ ਉੱਥੇ ਕੰਮ ਕਰਦੀਆਂ, ਹੱਸਦੀਆਂ ਖੇਡਦੀਆਂ ਨੇ, ਆਪਦੇ ਗੱਲਾਂ ਬਾਤਾਂ ਕਰਦੀਆਂ ਨੇ ਔਰ ਯੂਨੀਅਨ ਬਣਾਉਂਦੇ ਨੇ, ਆਪਦੇ ਦੁੱਖ ਸੁੱਖ ਦੀ ਗੱਲ ਕਰਦੇ ਨੇ। ਨਰੇਗਾ ਦਾ ਕੰਮ ਕਿਉਂ ਬੰਦ ਕੀਤਾ ਜਾ ਰਿਹਾ ਹੈ? ਇਸ ਕਰਕੇ ਬੰਦ ਕੀਤਾ ਜਾ ਰਿਹਾ ਹੈ ਕਿ ਸਾਡੀ ਜੇਬ 'ਚ ਪੈਸਾ ਆਉਣਾ ਸ਼ੁਰੂ ਹੋ ਗਿਆ। ਆ ਸਾਡੀਆਂ ਮਾਵਾਂ ਭੈਣਾਂ ਨਰੇਗਾ ਤੋਂ ਪਹਿਲਾਂ ਜਿਹੜੀਆਂ ਧਨਾਢਾਂ ਦੇ ਹਜ਼ਾਰ ਰੁਪਏ ਦੇ ਵਿਆਜ 'ਚ ਮਤਰਾਲ ਸਿੱਟਦੀਆਂ ਸੀ, ਅੱਜ ਉਹ ਧਨਾਢਾਂ ਦੀ ਮਤਰਾਲ ਤੋਂ ਮੁਕਤੀ ਮਿਲੀ ਹੈ ਸਾਡੀਆਂ ਮਾਵਾਂ ਭੈਣਾਂ ਨੂੰ। ਉਹਨੂੰ ਦੁੱਖ ਹੈ ਵੀ ਸਾਡੇ ਗੋਹਾ ਕੂੜਾ ਨਹੀਂ ਸਿੱਟਣ ਆਉਂਦੀਆਂ ਇਹ। ਆ ਜਿਨ੍ਹਾਂ ਨੂੰ ਤੁਸੀਂ ਚਾਚੇ ਤਾਏ ਕਹਿੰਦੇ ਹੋ, ਪਿੰਡਾਂ ਦੇ ਵਿੱਚ ਘਰਾਂ ਘਰਾਂ ਦੇ ਵਿੱਚ ਆਇਆਂ ਨੂੰ ਦੁੱਧ 'ਚ ਪੱਤੀ ਪਾ ਕੇ ਦਿੰਦੇ ਹੋ, ਜਦੋਂ ਤੁਸੀਂ ਨਰੇਗਾ ਦੇ ਵਿੱਚ ਬੈਠ ਕੇ ਪਾਣੀ ਪੀਂਦੇ ਹੋ, ਚਾਹ ਪੀਂਦੇ ਹੋ, ਇਹ ਧਨਾਢਾਂ ਨੇ, ਅਕਾਲੀਆਂ ਕਾਂਗਰਸੀਆਂ ਨੇ ਤੁਹਾਡੀਆਂ ਵੀਡੀਓ ਬਣਾ ਕੇ ਤਹਾਂ ਭੇਜਤੀਆਂ ਵੀ ਇਹ ਤਾਂ ਕੰਮ ਹੀ ਨਹੀਂ ਕਰਦੇ, ਆ ਨਜ਼ਾਰੇ ਲੈਂਦੇ ਨੇ। ਉਹਨਾਂ ਦੀਆਂ ਜੇਬਾਂ 'ਚੋਂ ਪੈਸੇ ਨਹੀਂ ਲੈਂਦੇ ਆਪਾਂ, ਪਰ ਉਹਨਾਂ ਦੇ ਕਾਲਜੇ ਤੇ ਸੱਪ ਕਿਹੜਾ ਲੜਦਾ ਲੜਦਾ ਆ ਵੀ ਸਾਡੇ ਮਤਰਾਲ ਚੱਕਣੋਂ ਹਟ ਗਈਆਂ ਇਹ ਬੁੜੀਆਂ।